ਕਪੂਰਥਲਾ ਪੁਲਿਸ ਵੱਲੋਂ ਬੈਂਕ ਡਕੈਟੀ ਦੇ ਮਾਮਲੇ ਵਿੱਚ ਲੁੜਿੰਦੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਹੋਈ ਹੈ ਇਸ ਸਬੰਧੀ ਗੱਲਬਾਤ ਕਰਦੇ ਆਂ ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਦੱਸਿਆ ਕਿ ਮਿਤੀ 30 ਮਈ ਨੂੰ ਤਿੰਨ ਕਾਪੂਸ਼ ਵਿਅਕਤੀਆਂ ਵੱਲੋਂ ਐਚਡੀਐਫਸੀ ਬੈਂਕ ਹਰਿਆਣਾ ਜੱਟਾ ਵਿਖੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਜਿਨ੍ਹਾਂ ਵਿੱਚੋਂ ਤਿੰਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਆਉਣਾ ਪਾਸੋਂ ਬਰਾਮਦ ਕੀਤੀ ਗਈ ਲੁੱਟ ਸਮੇਂ ਬਰਨਾ ਗੱਡੀ ਇੱਕ इनोਵਾ ਕ੍ਰਿਸਟਾ ਲੁੱਟ ਦੀ ਰਕਮ 28,6000 ਰੁਪਏ ਦੋ ਦੇਸੀ ਪਿਸਤੌਲ ਬਤੀਬੋਰ ਦੋ ਜਿੰਦਾ ਰੋਂਦ ਬਰਾਮਦ ਕੀਤੇ ਗਏ ਹੋਰ ਕੀ ਕੀ ਖੁਲਾਸੇ ਕੀਤੇ ਗਏ ਐਸਐਸਪੀ ਕਪੂਰਥਲਾ ਗੌਰਵ ਤੂਰਾ ਵੱਲੋਂ ਦੇਖੋ ਤੁਸੀਂ ਵੀ ਇਸ ਵੀਡੀਓ ਦੇ ਅੰਦਰ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਗਈ ਹੈ ਜਿਹਦੀ ਲੜੀ ਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ 35 2025 ਨੂੰ ਹੋਈ ਰਿਹਾਨਾ ਜਟਾ ਪਿੰਡ ਥਾਣਾ ਰਾਵਲਪਿੰਡੀ ਦੇ ਵਿੱਚ ਐਚਡੀਐਫਸੀ ਬੈਂਕ ਦੇ ਵਿੱਚ ਡਕੈਤੀ ਜਿਹੜੀ ਹੋਈ ਸੀ ਉਹਦੇ ਵਿੱਚ ਅਸੀਂ ਇੱਕ ਦੋਸ਼ੀ ਇਮੀਡੀਏਟਲੀ ਅਰੈਸਟ ਕਰ ਲਿਆ ਸੀਗਾ ਜਿਹਦਾ ਨਾਂ ਗੁਰਵਿੰਦਰ ਸਿੰਘ ਸੀਗਾ। ਉਹਦੀ ਲੜੀ ਦੇ ਵਿੱਚ ਤਤਸ਼ ਨੂੰ ਅੱਗੇ ਵਧਾਉਂਦੇ ਹੋਏ ਸਾਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ। ਜਿਹਦੇ ਵਿੱਚ ਦੋ ਹੋਰ ਮੁੱਖ ਦੋਸ਼ੀ ਨਵਜੋਤ ਸਿੰਘ ਅਤੇ ਜ਼ੁਰਾਬਰ ਸਿੰਘ ਸੋਢੀ ਦੋਵਾਂ ਨੂੰ ਕਪੂਰਥਲਾ ਪੁਲਿਸ ਨੇ ਮਥੁਰਾ ਸ਼ਹਿਰ ਦੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਹੈ ਉੱਥੋਂ ਉਹਨਾਂ ਨੂੰ ਅਰੈਸਟ ਕੀਤਾ ਦੋਵਾਂ ਨੂੰ ਇਹਨਾਂ ਕੋਲੋਂ ਇੱਕ ਇਨੋਵਾ ਕ੍ਰਿਸਟਾ ਗੱਡੀ ਰਿਕਵਰ ਹੋਈ ਹੈ ਤੇ ਤਕਰੀਬਨ 2 ਲੱਖ ਰੁਪਏ ਮੌਕੇ ਤੋਂ ਰਿਕਵਰ ਹੋਈ ਸੀ। ਵਾਪਸ ਲਿਆ ਕੇ ਇਹਨਾਂ ਦੀ ਜਿਹੜੀ ਜਿਹੜੀ ਸ਼ਕਤੀ ਨਾਲ ਪੁਸ਼ਕਿਸ਼ ਕੀਤੀ ਗਈ ਉਹਦੀ ਲੜੀ ਦੇ ਵਿੱਚ ਇਹਨਾਂ ਤੋਂ ਕਾਫੀ ਜਿਹੜਾ ਹੋਰ ਡਕੈਤੀ ਦਾ ਪੈਸਾ ਸੀ ਉਹ ਵੀ ਰਿਕਵਰ ਹੋਇਆ ਅਤੇ ਇੱਕ ਨਜਾਇਜ਼ ਪਿਸਤੌਲ ਵੀ ਜਿਹੜਾ ਰਿਕਵਰ ਕੀਤਾ ਗਿਆ ਹੁਣ ਤੱਕ ਆ ਜਿਹੜੀ ਤਫਤੀਸ਼ ਦੌਰਾਨ ਦੋ ਨਜਾਇਜ਼ ਪਿਸਤੌਲ तकरीबन 28.67 ਲੱਖ ਰੁਪਏ ਜਿਹੜਾ ਪੈਸਾ ਜਿਹੜਾ ਡਕੈਤੀ ਚ ਇਹਨਾਂ ਨੇ ਲੁੱਟ ਕੀਤਾ ਸੀ ਜਿਹੜੀ ਚਿੱਟੇ ਰੰਗ ਦੀ ਵਰਨਾ ਗੱਡੀ ਜਿਹੜੀ ਵਾਰਦਾਤ ਦੇ ਵਿੱਚ ਵਰਤੀ ਗਈ ਸੀ ਅਤੇ ਇੱਕ ਨਵੀਂ ਟੋਇਟਾ ਇਨੋਵਾ ਕ੍ਰਿਸਟਾ ਗੱਡੀ ਜਿਹੜਾ ਨੇ ਇਹਨਾਂ ਨੇ ਖਰੀਦੀ ਸੀਗੀ ਅਜੇ ਦੀ ਕਿਸ਼ਤਾਂ ਵੀ ਇਹਨਾਂ ਨੇ ਇਸ ਪੈਸੇ ਨਾਲ ਲਈਆਂ ਇਹ ਸਾਰੇ ਹੁਣ ਅਸੀਂ ਰਿਕਵਰ ਕਰ ਲਿਆ ਹੈਗਾ ਹੈ ਜਿਹੜਾ ਫਾਰਵਰਡ ਤੇ ਬੈਕਵਰਡ ਲਿੰਕੇਜਸ ਹੈਗੇ ਆ ਜਿਹੜੇ ਪਿਸਤੌਲ ਕਿੱਥੋਂ ਆਏ ਨੇ ਹੋਰ ਇਹਨਾਂ ਦੀ ਜਿਹੜੀ ਲਿੰਕੇਜਸ ਹੈ ਉਹਨਾਂ ਤੇ ਅਜੇ ਕੰਮ ਕੀਤਾ ਜਾ ਰਿਹਾ ਸਰ ਇਹ ਮੈਪ ਕਿਸ ਤਰ੍ਹਾਂ ਬਣਿਆ ਇਸ ਨੂੰ ਇਹ ਯੂਪੀ ਕਰਕੇ ਬਿਲਕੁਲ ਸਾਡੇ ਵੱਲੋਂ ਜਿਹੜੀ ਸਪੈਸ਼ਲਾਈਜ਼ਡ ਟੀਮ ਐਸਪੀਡੀ ਸਾਹਿਬ ਡੀਐਸਪੀਡੀ ਸਾਹਿਬ ਇਨਚਾਰਜ ਹੀ ਹੈ ਇਹ ਡੀਐਸਪੀ ਫਗਵਾੜਾ ਵੱਲੋਂ ਬਣਾਈਆਂ ਗਈਆਂ ਸੀ ਜੋ ਬਹੁਤ ਹੀ ਮਤਲਬ ਮੁਸਤੈਦੀ ਨਾਲ ਕੰਮ ਕਰਦੇ ਹੋਏ ਫਾਰਵਰਡ ਦੇ ਬੈਕਵਰਡ ਲਿੰਕਜ ਦੇ ਨਾਲ ਬਰੀ ਢੰਗਾਈ ਨਾਲ ਜਿਹੜੀ ਹਿਊਮਨ ਇੰਟੈਲੀਜੈਂਸ ਵੀ ਟੈਕਨੀਕਲ ਐਵੀਡੈਂਸ ਦੇ ਆਧਾਰ ਤੇ ਇਹਨਾਂ ਨੂੰ ਅਸੀਂ ਤਕਰੀਬਨ 150 200 ਕਿਲੋਮੀਟਰ ਤੱਕ ਲਗਾਤਾਰ ਟਰੈਕ ਕੀਤਾ ਉਹਦੇ ਬਾਅਦ ਹੀ ਜਿਹੜਾ ਮੇਨ ਮੁੱਖ ਦੋਸ਼ੀ ਅਰੈਸਟ ਹੋਇਆ ਸੀ ਅਤੇ ਉਹਦੀ ਲੜੀ ਦੇ ਵਿੱਚ ਹੀ ਫਾਰਵਰਡ ਸਾਨੂੰ ਜਿਹੜਾ ਪਤਾ ਲੱਗਿਆ ਕਿ ਇਹ ਵਕ ਵਕ ਥਾਵਾਂ 'ਚ ਇਨਕਲੂਡਿੰਗ ਮਹਾਰਾਸ਼ਟra ਜਿਹੜਾ ਰਾਜਸਥਾਨ ਸਾਈਡ ਵੀ ਹਰਿਆਣਾ ਸਾਈਡ ਸਾਰੇ ਪਾਸੇ ਘੁੰਮ ਕੇ ਵਾਪਸੀ 'ਚ ਇਹ ਉੱਤਰ ਪ੍ਰਦੇਸ਼ ਦੇ ਜਿਹੜੇ ਮਥੁਰਾ ਆ ਕੇ ਰੁਕੇ ਸੀ ਤੇ ਸਾਡੀ ਟੀਮਾਂ ਆਲਰੇਡੀ ਇਹਨਾਂ ਤੇ ਪਿੱਛੇ ਲੱਗੀ ਜਿਹੜੀ ਲੱਗੀਆਂ ਹੋਈਆਂ ਸੀ ਤੇ ਸਾਨੂੰ ਉਦੋਂ ਕਾਮਯਾਬੀ ਮਿਲੀ ਜਦੋਂ ਜਿਹੜਾ ਮਥਰਾ ਦੇ ਵਿੱਚੋਂ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਟੋਟਲ ਅਮਾਉਂਟ ਕਿੰਨੀ ਸੀ ਰੋਬੀ ਬਿਲਕੁਲ ਜੋ ਸਾਨੂੰ ਐਚਟੀਐਫਸੀ ਬੈਂਕ ਨੂੰ ਪਤਾ ਲੱਗਿਆ ਤਕਰੀਬਨ 38 ਲੱਖ 40 ਹਜ਼ਾਰ ਰੁਪਏ ਦੀ ਜੀਟੀ ਡਕੈਤੀ ਹੋਈ ਸੀ ਉਹਦੇ ਵਿੱਚੋਂ ਅਸੀਂ 28 ਲੱਖ 67 ਹਜ਼ਾਰ ਰੁਪਏ ਜਿਹੜਾ ਰਿਕਵਰ ਕਰਨ ਚ ਕਾਮਯਾਬ ਹੋਇਆ ਜਿਹੜੇ ਬਾਕੀ ਪੈਸੇ ਦਾ ਜਦੋਂ ਪੁੱਛਗਿਸ਼ ਕੀਤੀ ਗਈ ਤੇ ਇਹਨਾਂ ਵੱਲੋਂ ਬੜਾ ਹੀ ਲੈਵਿਸ਼ ਲਾਈਫਸਟਾਈਲ ਜਿਹੜਾ ਇਹਨਾਂ ਨੇ ਜਿੰਦੇ ਸੀਗੇ ਇਹਨਾਂ ਦੇ ਉੱਤੇ ਕਰਜ਼ੇ ਵੀ ਸੀਗੇ ਜੋ ਇਹਨਾਂ ਨੇ ਇਸ ਪੈਸੇ ਨਾਲ ਲਾਏ ਹੈਗੇ ਆ ਨਵੀ ਇਨੋਵਾ ਕਿਸ਼ਤਾ ਕੱਢੀ ਸੀ ਉਹਦੀ ਵੀ ਇਹਨਾਂ ਨੇ ਕਿਸ਼ਤਾ ਲਾਈਆਂ ਇਹਨਾਂ ਨੇ ਜਿਵੇਂ ਨਵਾਂ ਆਈਫੋਨ ਖਰੀਦੇ ਆ ਤੇ ਐਦਾ ਦੇ ਨਾਲ ਨੇ ਕਾਫੀ ਜਿਹੜੇ ਖਰਚੇ ਕੀਤੇ ਹੈ ਜਿਹਦੇ ਉੱਤੇ ਜਿਹੜੇ ਬਾਕੀ ਪੈਸੇ ਜਿਹੜੇ ਇਹਨਾਂ ਨੇ ਖਰਚ ਕੀਤੇ ਆ ਇਹਨਾਂ ਵਿੱਚੋਂ ਜਿਹੜੇ ਦੋਸ਼ੀ ਜ਼ਰਾਵਰ ਸਿੰਘ ਸੋਢੀ ਹੈਗਾ ਉਹਦੇ ਉੱਤੇ ਤਕਰੀਬਨ 4 ਮੁਕਦਮੇ ਪਹਿਲਾਂ ਹੀ ਦਰਜ ਹਨ ਬਾਕੀ ਦੋ ਦੋਸ਼ੀਆਂ ਤੇ ਅਜੇ ਤੱਕ ਕੋਈ ਮੁਕਦਮਾ ਨਹੀਂ ਸੀਗਾ ਤੇ ਜਿਹੜਾ ਨਵਜੋਤ ਸਿੰਘ ਤੇ ਗੁਰਮਿੰਦਰ ਸਿੰਘ ਹੈ ਉਹ ਇਹ ਕਾਲਵਾ ਤੇ ਹੀ ਰਹਿਣ ਵਾਲੇ ਹੈਗੇ ਆ ਇੱਕ ਦੂਜੇ ਨੂੰ ਜਾਣਦੇ ਸੀਗੇ ਗੁਰਮਿੰਦਰ ਸਿੰਘ ਤੇ ਕਾਫੀ 4-5 ਲੱਖ ਰੁਪਏ ਦਾ ਜਿਹੜਾ ਕਰਜ਼ਾ ਸੀਗਾ ਇਹ ਉਹ ਕਰਜ਼ੇ ਨੂੰ ਤੁਰੰਤ ਹੀ ਜਿਹੜਾ ਲਾਉਣਾ ਚਾਹੁੰਦਾ ਸੀ ਤਾਂ ਉਹਨੇ ਜਿਹੜਾ ਰਿਹਾਨਾ ਜੱਟਾ ਬੈਂਕ ਦੇ ਵਿੱਚ ਜਿੱਥੇ ਉਹ ਕੰਮ ਕਰਨਾ ਜਾਂਦਾ ਰਹਿੰਦਾ ਸੀਗਾ ਉਹਦੀ ਉਹਨੇ ਦੇਖਿਆ ਕਿ ਇਸ ਬੈਂਕ ਦੇ ਉੱਤੇ ਜਿਹੜਾ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਜਾ ਸਕਦਾ ਹੈ ਤੇ ਨਵਜੋਤ ਅਤੇ ਜ਼ੁਰਾਵਨ ਨਾਲ ਕੰਟੈਕਟ ਕਰਕੇ ਤਿੰਨੋਂ ਨੇ ਇੱਕ ਹਮਸਲਾ ਹੋ ਕੇ ਜਿਹੜਾ ਬੈਂਕ ਦੇ ਵਿੱਚ ਵਿਕਤੀ ਮਾਰੀ ਜਿਹੜਾ ਗੁਰਮਿੰਦਰ ਸਿੰਘ ਹੈ ਉਹ ਇੱਕ ਪ੍ਰਾਈਵੇਟ ਫੀਡ ਕੰਪਨੀ ਦੇ ਵਿੱਚ ਕੰਮ ਕਰਦਾ ਸੀ ਤੇ ਉਹਦੀ ਲੜੀ ਦੇ ਵਿੱਚ ਉਹ ਜਿਹੜਾ ਰਿਹਾਨਾ ਜੱਟਾ ਪਿੰਡ ਵਿੱਚ ਲਗਾਤਾਰ ਜਾਂਦਾ ਰਹਿੰਦਾ ਸੀ ਇਹ ਦੇਸੀ ਪਿਸਤੌਲ ਹੈਗੇ ਜੀ 32 ਬੋਰ ਦੇ ਤੇ ਇਹਦੇ ਤੇ ਹਜੇ ਤਫ਼ਤੀਸ਼ ਚੱਲ ਰਹੀ ਹੈ ਅਸੀਂ ਆਇਡੈਂਟੀਫਾਈ ਕਰ ਲਏ ਹੈਗੇ ਕਿ ਪਿਸਤੌਲ ਕਿੱਥੋਂ ਆਇਆ ਉਹਨਾਂ ਦੇ ਪਿੱਛੇ ਵੀ ਸਾਡੀ ਟੀਮਾਂ ਲੱਗੀਆਂ ਹੋਈਆਂ ਉਹਦੇ ਬਾਰੇ ਹਜੇ ਤਫ਼ਤੀਸ਼ ਚੱਲ ਰਹੀ ਹੈ ਹਜੇ ਤੱਕ ਇਤਨੀ ਕੋਈ ਗੱਲ ਸਾਹਮਣੇ ਨਹੀਂ ਆਈ ਹੈ ਮੈਨੇਜਰ ਵੀ ਰਹਿੰਦੇ ਅੰਰੀਲੀ ਬਹੁਤ ਆਪਣੀ ਆਈ ਹੈ ਸਮਝ ਇਹਦੇ ਸਬੰਧੀ ਅਸੀਂ ਜਿਹੜੇ ਵਕਫਾ ਬੈਂਕ ਮੈਨੇਜਰਸ ਹੈ ਉਹਨਾਂ ਨਾਲ ਮੀਟਿੰਗ ਕਰਾਂਗੇ ਜੇ ਕੋਈ ਤੁਰੰਟੀਆਂ ਹੈਗੀਆਂ ਉਹਨਾਂ ਨੂੰ ਵੀ ਅਸੀਂ ਹੱਲ ਕਰਾਂਗੇ ਨੋਵਾ ਗੱਡੀ ਕਪੂਰਥਲਾ ਦੀ ਹੀ ਦਸੀ ਜਾ ਰਹੀ ਹੈ ਕਹਿੰਦੇ ਬੈਂਕ ਮੈਨੇਜਰ ਦੇ ਪਾਸ ਦੇ ਵਿੱਚ 7 ਦੇ ਸੁੱਟ ਸੀ ਤੇ ਉਹਨਾਂ ਨਾਲ ਜਾਈ ਨਹੀਂ ਆ ਇਹ ਇਹਨਾਂ ਦਾ ਕਲਾਸ ਕਰ ਰਹੀ ਹੋਈ ਜਿਹੜੀ ਬੁਸ ਨਹੀਂ ਆ ਮੈਂ ਇੰਨੀ ਇਜੈਂਟ ਪਾਇਆ ਵਾ ਇਹ ਬਿਲਕੁਲ ਹੀ بڑے ਢੋਂਗੇ ਸਵਾਲ ਹੈਗੇ ਆ ਇਹ ਤਾਂ ਇਹਨਾਂ ਦਾ ਅਸੀਂ ਬੈਠ ਕੇ ਹੀ ਹੱਲ ਕੱਢਾਂਗੇ ਕਿ ਜੋ ਗਲਤੀਆਂ ਜੇ ਹੋਈਆਂ ਤੇ ਉਹਨਾਂ ਨੂੰ ਪਹਿਲਾਂ ਸਮਝ ਕੇ ਤੇ ਜੋ ਲੋੜਿੰਦੀ ਕਾਰਵਾਈ ਹੈ ਉਹ ਕੀਤੀ ਜਾਵੇ